ਨੰਗਲ ਦੇ ਕਰੀਬੀ ਪਿੰਡ ਬੇਲਾ ਰਾਮਗੜ੍ਹ ਸਥਿਤ ਗੁਰਦੁਆਰਾ ਸਾਹਿਬ ਵਿੱਚ ਪਿਛਲੇ 3-4 ਦਿਨਾਂ ਤੋਂ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਚੱਲ ਰਿਹਾ ਹੈ, ਜਿਸ ਦੇ ਨਾਲ ਲਗਾਤਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਪੁੱਜ ਰਿਹਾ ਹੈ। ਗੁਰਦੁਆਰਾ ਸਾਹਿਬ ਬੇਲਾ ਰਾਮਗੜ੍ਹ ਸਾਹਿਬ ਰਤਵਾੜਾ ਸਾਹਿਬ ਵਾਲੇ ਸੰਤਾਂ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਣਾਇਆ ਗਿਆ ਹੈ ਅਤੇ ਉਹਨਾਂ ਦੇ ਪ੍ਰਬੰਧ ਹੇਠ ਹੀ ਇਹ ਚੱਲ ਰਿਹਾ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਕਰੀਬ 3-4 ਦਿਨ ਪਹਿਲਾਂ ਜਦੋਂ ਭਾਖੜਾ ਡੈਮ ਵੱਲੋਂ ਵਾਧੂ ਪਾਣੀ ਛੱਡਿਆ ਗਿਆ ਤਾਂ ਪੁਲ ਦੇ ਨਾਲ ਵੱਡੇ ਨਾਲੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਪਾਣੀ ਗੁਰਦੁਆਰਾ ਸਾਹਿਬ ਦੀ ਇਮਾਰਤ ਵਿੱਚੋਂ ਗੁਜ਼ਰਨ ਲੱਗ ਪਿਆ। ਦੇਖਦੇ ਹੀ ਦੇਖਦੇ ਕਰੀਬ 4 ਕਿੱਲੇ ਵਿੱਚ ਬਣਾਏ ਗੁਰਦੁਆਰਾ ਸਾਹਿਬ ਵਿੱਚ ਪਾਣੀ ਭਰ ਗਿਆ। ਉਹਨਾਂ ਨੇ ਦੱਸਿਆ ਕਿ ਪਾਣੀ ਛੱਡਣ ਦੀ ਉਹਨਾਂ ਨੂੰ ਪਹਿਲਾਂ ਸੂਚਨਾ ਮਿਲ ਗਈ ਸੀ, ਜਿਸ ਦੇ ਚਲਦਿਆਂ ਉਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਅਤੇ ਹੋਰ ਸਮਾਨ ਸੁਰੱਖਿਅਤ ਥਾਂ ਰੱਖ ਲਿਆ ਸੀ, ਪਰ ਲਗਾਤਾਰ ਆ ਰਹੇ ਪਾਣੀ ਦੇ ਨਾਲ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਭਾਰੀ ਨੁਕਸਾਨ ਪੁੱਜ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਬੇਲਾ ਰਾਮਗੜ੍ਹ ਦੀਆਂ ਹੈ। ਦਰਿਆ ਦਾ ਪਾਣੀ ਇਸ ਸਮੇਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਹੈ ਆ ਰਿਹਾ ਹੈ, ਜਿਸ ਦੇ ਕਾਰਨ ਜਿਹੜਾ ਹੈ ਜਿੱਥੇ ਬਿਲਡਿੰਗ ਨੂੰ ਨੁਕਸਾਨ ਹੋ ਰਿਹਾ, ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸਮਾਨ ਜਿਹੜਾ ਹੈ ਪਿਛਲੇ 2-3 ਰੋਜ਼ ਜਦੋਂ ਪਾਣੀ ਆਉਣ ਤੋਂ ਪਹਿਲਾਂ ਹੀ ਜਿਹੜਾ ਹੈ ਚੱਕ ਲਿਆ ਗਿਆ ਸੀ। ਲਾਈਵ ਤਸਵੀਰਾਂ ਤੁਸੀਂ ਉਹ ਰੋਜ਼ਾਨਾ ਸ਼੍ਰੀ ਚੈਨਲ ਤੇ ਤਸਵੀਰਾਂ ਹਨ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਬੇਲਾ ਰਾਮਗੜ੍ਹ ਦੀਆਂ, ਜਿੱਥੇ ਚੈਰੀਟੇਬਲ ਹਸਪਤਾਲ ਹੈ। ਦੀਆਂ ਜਿਹੜੀਆਂ ਸੇਵਾਵਾਂ ਬੇਸ਼ੱਕ ਜਿਹੜੀਆਂ ਪ੍ਰਭਾਵਿਤ ਹੋਈਆਂ ਹੈ, ਸਮਾਨ ਹੈ ਉਹ ਬਿਲਕੁਲ ਸੁਰੱਖਿਅਤ ਹੈ, ਕਿਉਂਕਿ ਆਉਣ ਦੀ ਸੂਚਨਾ ਤੋਂ ਪਹਿਲਾਂ ਹੀ ਇਹ ਸਥਾਨ ਤੋਂ ਜਿਹੜਾ ਹੈ ਸਮਾਨ ਪ੍ਰਬੰਧਕਾਂ ਦੇ ਵੱਲੋਂ ਸੁਰੱਖਿਅਤ ਥਾਂ ਤੇ ਰੱਖ ਲਿਆ ਗਿਆ ਸੀ। ਸੋ ਪਾਣੀ ਆਉਣ ਦਾ ਜਿਹੜਾ ਮੁੱਖ ਕਾਰਨ ਹੈ, ਉਹ ਇਹ ਹੈ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜਿਹੜਾ ਹੈ ਦਰਿਆ ਪੈਂਦਾ ਹੈ ਅਤੇ ਜਦੋਂ ਜ਼ਿਆਦਾ ਪਾਣੀ ਭਾਖੜਾ ਡੈਮ ਵੱਲੋਂ ਛੱਡਿਆ ਜਾਂਦਾ ਹੈ ਤਾਂ ਜਿਹੜਾ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਆ ਜਾਂਦਾ ਹੈ। ਸੋ ਦੇਖ ਸਕਦੇ ਹੋ ਕਿ ਭਾਰੀ ਮਾਤਰਾ ਦੇ ਵਿੱਚ ਪਾਣੀ ਇਸ ਸਮੇਂ ਇਸ ਗੁਰਦੁਆਰਾ ਸਾਹਿਬ ਵਿੱਚ ਚੱਲ ਰਿਹਾ ਹੈ।
ਸਿੰਘ ਹੈ ਜੀ, ਮੈਂ ਇੱਥੋਂ ਦਾ ਵਸਨੀਕ ਹੈ, ਪਿੰਡ ਦਾ ਨਾਮ ਵੇਲਾ ਰਾਮਗੜ੍ਹ ਪੱਤੀ ਟੇਕ ਸਿੰਘ ਹੈ ਜੀ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਸੰਤ ਤਵਾੜਾ ਸਾਹਿਬ ਵਾਲਿਆਂ ਵੱਲੋਂ ਇੱਥੇ ਜੋ ਬਣਾਇਆ ਗਿਆ ਸੀ ਪਿੰਡ ਦੇ ਸਹਿਯੋਗ ਦੇ ਨਾਲ, ਇਹ 2015 'ਚ ਇੱਥੇ ਬਣਿਆ ਸੀਗਾ ਜੀ, ਸ਼ੁਰੂ ਹੋਇਆ ਸੀਗਾ। ਤੇ ਇੱਥੇ ਨਾਲ ਗੁਰਦੁਆਰਾ ਸਾਹਿਬ ਵੀ ਚੱਲਦਾ ਹੈਗਾ, ਜੋ ਵੀ ਹੈ ਕਿਸੇ ਦਾ ਲੰਗਰ ਵੀ ਚੱਲ ਰਿਹਾ। ਦੂਸਰਾ ਨਾਲ ਇੱਥੇ ਇੱਕ ਚੈਰੀਟੇਬਲ ਦਾ ਮੈਡੀਕਲ ਦਾ ਵੀ ਸਹੂਲਤ ਦਿੱਤੀ ਹੋਈ ਹੈ, ਹਸਪੀਟਲ ਖੁੱਲ੍ਹਿਆ ਹੋਇਆ ਜਿੱਥੇ ਦੇ ਦਵਾਈਆਂ ਜੋ ਵੀ ਹੈ ਇੱਥੇ ਮਿਲਦੀਆਂ ਹਨ, ਜੋ ਵੀ ਮਰੀਜ਼ ਇੱਥੇ ਆਉਂਦੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਹਨ।
ਕਦੋਂ ਕੁ ਪਾਣੀ ਜਿਹੜਾ ਆਇਆ, ਵਧਿਆ ਜਿਹੜਾ ਇੱਥੇ ਅੰਦਰ?
ਇਹ ਪਾਣੀ ਆਇਆ ਤੋਂ ਪਾਣੀ ਸਤਲੁਜ ਦਰਿਆ 'ਚ ਕਾਫੀ ਦਿਨ ਹੋ ਗਏ ਛੱਡੇ ਨੂੰ, ਉਸ ਟਾਈਮ ਪਾਣੀ ਘੱਟ ਸੀਗਾ ਤੇ ਇੱਧਰ ਅੰਦਰ ਨਹੀਂ ਆਇਆ ਸੀ। ਜਦੋਂ ਇਹ ਪਾਣੀ ਹੁਣ 48,000 ਕਿਊਸਕ ਦੇ ਉੱਪਰ ਪਾਣੀ ਜਦੋਂ ਉੱਪਰ ਛੱਡਿਆ ਗਿਆ, ਉਸ ਤੋਂ ਬਾਅਦ ਲਗਭਗ 27, 28, 28 ਤਰੀਕ ਨੂੰ ਇਹ ਪਾਣੀ ਇਸ ਦਰਿਆ ਦੇ ਵਿੱਚ ਅੰਦਰ ਆਇਆ ਹੈਗਾ। ਪਤਾ ਤੋਂ ਪਹਿਲਾਂ ਹੀ ਲੱਗ ਗਿਆ ਸੀ ਵੀ ਪਾਣੀ ਵਧਣ ਦੇ ਆਸਾਰ ਹੈ ਪਾਣੀ ਦੇ, ਤੇ ਉਸ ਦੇ ਹਿਸਾਬ ਨਾਲ ਸਮਾਨ ਜਿਹੜਾ ਅਸੀਂ ਪਹਿਲਾਂ ਹੀ ਸਹੀ ਜਗ੍ਹਾ ਤੇ ਇਹਦਾ ਸ਼ਿਫਟ ਕਰ ਦਿੱਤਾ ਜੋ ਵੀ ਹੈ। ਬਾਕੀ ਹੁਣ ਪਾਣੀ ਫਿਲਹਾਲ ਇੱਥੇ ਇੰਨਾ ਰੁਕਿਆ ਹੋਇਆ, 2-3 ਦਿਨ ਤੋਂ ਪਾਣੀ ਇੱਥੇ ਹੀ ਖੜ੍ਹਿਆ, ਇਸ ਤੋਂ ਇਲਾਵਾ ਤਾਂ ਕੋਈ ਵਧਿਆ ਨਹੀਂ ਹੈਗਾ।
ਕਿੰਨਾ ਕੁ ਪਾਣੀ ਹੈ, ਕਿੰਨੇ ਕੁ ਏਰੀਏ 'ਚ ਪਾਣੀ ਵੜਿਆ ਤੇ ਕਿੰਨਾ ਕੁ ਇਹਦਾ ਵਹਾਅ ਸੀ?
ਬਹਾਅ ਤਾਂ ਨੋਰਮਲ ਹੈ, ਜ਼ਿਆਦਾ ਤਾਂ ਨਹੀਂ ਹੈ, ਠੀਕ ਹੈ ਵੈਸੇ, ਜ਼ਿਆਦਾ ਦਿੱਕਤ ਨਹੀਂ ਹੈਗਾ। ਪਰ ਇੱਕ ਤਕਰੀਬਨ ਜਿਹੜਾ ਗੁਰਦੁਆਰਾ ਸਾਹਿਬ ਦਾ ਏਰੀਆ ਹੈ, 2 ਕੁ ਏਕੜ ਦਾ ਏਰੀਆ ਹੈਗਾ ਜਿੱਥੇ ਪਾਣੀ ਸਤਲੁਜ ਦਰਿਆ ਦਾ ਪਾਣੀ ਹੈ ਜੀ, ਘੁੰਮ ਰਿਹਾ ਜੀ।
ਤੇ ਇਹ ਦਰਿਆ ਨਾਲ ਪੈਂਦਾ ਜਾਂ ਕਿਵੇਂ ਵੀ ਪੁਲੀਆ?
ਪਾਣੀ ਹੈ ਜੀ ਉੱਪਰ ਥੋੜ੍ਹਾ ਡਾਊਨ ਏਰੀਆ ਹੈ, ਜਦੋਂ ਜਿੱਥੋਂ ਪਾਣੀ ਸਤਲੁਜ ਦਰਿਆ ਉੱਪਰੋਂ ਆ ਰਿਹਾ, ਉੱਥੇ ਜਦੋਂ ਪਾਣੀ ਜ਼ਿਆਦਾ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਭਰ ਜਾਂਦਾ ਤਾਂ ਪਾਣੀ ਓਵਰਫਲੋ ਹੋ ਜਾਂਦਾ। ਓਵਰਫਲੋ ਹੋਣ ਦੇ ਨਾਲ ਹੀ ਇਹ ਪਾਣੀ ਦਾ ਜਿਹੜਾ ਇੱਧਰ ਨੂੰ ਚੜ੍ਹਦਾ ਜੀ ਇਹ ਪਾਣੀ ਦਾ।
ਤਕਰੀਬਨ ਹਰ ਸਾਲ ਹੀ ਆ ਹੀ ਜਾਂਦਾ ਪਾਣੀ?
ਨਹੀਂ, ਜਦੋਂ ਜ਼ਿਆਦਾ ਹੈ, ਨੋਰਮਲ ਪਾਣੀ ਆਵੇ 40,000 ਕਿਊਸਕ ਤੱਕ ਰਹਿੰਦਾ ਪਾਣੀ ਤਾਂ ਨਹੀਂ ਆਉਂਦਾ ਜੀ। ਜੇ ਜ਼ਿਆਦਾ ਤੋਂ ਉੱਪਰ ਚਲਾ ਜਾਂਦਾ ਫਿਰ ਪਾਣੀ ਇੱਥੇ ਆ
ਲਗਾਤਾਰ।
ਬਿਲਡਿੰਗ ਨੂੰ ਕੁਛ ਹੈ, ਕਿਤੇ ਕਿਤੇ ਹੋ ਰਿਹਾ ਜੀ ਨੁਕਸਾਨ, ਵੈਸੇ ਜ਼ਿਆਦਾਤਰ ਤਾਂ ਹੈ ਨਹੀਂ ਹੈ, ਕੁਛ ਹੈਗਾ, ਕੁਛ ਥੋੜ੍ਹੀ ਜਗ੍ਹਾ ਨੁਕਸਾਨ ਬਿਲਡਿੰਗ ਨੂੰ ਹੋ ਗਿਆ।
ਸਿੰਘ ਹੈ ਜੀ, ਪਿੰਡ ਰਾਮਗੜ੍ਹ ਹੈ ਜੀ। ਬਸ ਹੋਰ ਤਾਂ ਕੋਈ ਨਹੀਂ, ਪਾਣੀ ਪਿੱਛੋਂ ਆਇਆ। ਅਸੀਂ ਜਦੋਂ ਸਾਨੂੰ ਪਹਿਲਾਂ ਖਬਰ ਦੀ ਆਈ ਪਾਣੀ ਤੇ ਪਹਿਲਾਂ ਸਮਾਨ ਕੱਢ ਲਿਆ।
ਪਰਸੋਂ ਵੀ ਆਏ ਤਾਂ ਪ੍ਰਸ਼ਾਸਨ ਸਾਰੇ ਆਏ ਵੇ।
ਕਿੰਨਾ ਕੁ ਪਾਣੀ ਜਿਹੜਾ ਵੜਿਆ ਹੋਇਆ ਤੇ ਕਿੰਨੇ ਏਰੀਏ 'ਚ?
ਪਾਣੀ ਦਾ 4 ਕਿੱਲੇ ਹੀ ਫਿਰਦਾ, ਇਹ ਉੱਪਰ ਤੋਂ ਕੂਲ ਦਾ ਆਉਂਦਾ ਹਾਈ ਕਰਨਾ ਵੀ ਗਿਆ ਜੀ ਨਾ ਦੁਬਾਰਾ।
ਇਹ ਅੱਛਾ, ਠੀਕ ਹੈ। ਅੱਗੇ ਹੋਰ ਵੀ ਪਿੰਡ ਨੂੰ ਜਿਹੜਾ ਹੈ ਉਹ ਨੁਕਸਾਨ ਹੋ ਰਿਹਾ ਇਸ ਪਾਣੀ ਦੋਲਿਆਂ ਜਿਹੜੇ ਨਾਲ ਇੱਥੇ ਹੈ ਨਾ ਜੀ।
ਇਸ ਪਿੰਡ ਦੀ ਹੈ। ਆ ਦੌਲੇ ਦੇ ਘਰ ਹੈ, ਇਹ ਦੇਖ ਲਓ। ਇਹ ਢਾਈ ਵਜੇ ਬੈਠੇ ਹੋ।
ਠੀਕ।
10।
2023 ਚ ਵੀ ਆਇਆ ਸੀ ਪਾਣੀ?
ਹਾਂ, 23 ਜ਼ੀਰੋ ਵੱਧ ਜਾਂਦੀ ਆ, ਉੱਥੋਂ ਪੁੱਜੇ ਸਭ ਬੰਦੇ ਜਾ ਰਹੇ।
ਅੱਛਾ ਜੀ, ਪ੍ਰਸ਼ਾਸਨ ਵੱਲੋਂ ਕੁਝ ਤੁਹਾਡੀ ਸਹਾਇਤਾ ਕੀਤੀ ਜਾਂ ਕੱਲ੍ਹ ਵੀ?
ਹਾਂ। ਉਹ ਆ ਜਾ ਕੇ ਆ ਜੀ, ਕੋਈ ਨਹੀਂ, ਅਜੇ ਕੋਈ ਨਹੀਂ ਖਾ ਫੋਟੋ ਲੈ ਕੇ ਅਸੀਂ ਉਹਨੂੰ ਕਿਹਾ ਪ੍ਰਸ਼ਾਦੇ ਛਕੋ ਤੁਸੀਂ, ਸਾਨੂੰ ਆਪ ਹੀ ਆਪੇ ਬਣਾਈ ਜਾਂਦੇ ਆ।
ਅੱਛਾ ਜੀ।
ਹਾਂ, ਕਿਉਂ ਜੀ, ਲੰਗਰ ਤੇ ਤਾਂ ਚੱਲਦਾ 24 ਘੰਟੇ, ਚਾਹ ਪਾਣੀ ਦਾ ਵੀ ਤੇ ਰੋਟੀ ਦਾ ਵੀ।
ਹਾਂਜੀ ਹਾਂਜੀ।